ਮਹਾਨਗਰ ਲੁਧਿਆਣਾ ਦੇ ਵਿੱਚ ਦਿਨੋ ਦਿਨ ਟ੍ਰੈਫਿਕ ਦੀ ਸਮੱਸਿਆ ਨਾਲ ਨਜਿੱਠਣ ਵਾਸਤੇ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਟ੍ਰੈਫਿਕ ਦੀ ਸਮੱਸਿਆ ਵਿਗੜਦੀ ਨਜ਼ਰ ਆ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਪੁਲਿਸ ਲਗਾਤਾਰ ਕੋਸ਼ਿਸ਼ਾਂ ਦੇ ਵਿੱਚ ਹੈ ਤਾਂ ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਤੇ ਨੱਥ ਪਾਈ ਜਾਵੇ, ਤੇ ਉਸੇ ਲੜੀ ਦੇ ਤਹਿਤ ਟ੍ਰੈਫਿਕ ਏਸੀਪੀ ਜਤਿਨ ਬਾਂਸਲ ਦੇ ਵੱਲੋਂ ਆਪਣੀ ਟੀਮ ਦੇ ਨਾਲ ਸਮਰਾਲਾ ਚੌਂਕ ਦੇ ਵਿੱਚ ਨੋ ਪਾਰਕਿੰਗ 'ਚ ਖੜੀਆਂ ਗੱਡੀਆਂ ਦੇ ਚਲਾਨ ਕੀਤੇ ਗਏ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਏਸੀਪੀ ਜਤਿਨ ਬਾਂਸਲ ਤੇ ਜ਼ੋਨ ਇੰਚਾਰਜ ਰੇਸ਼ਮ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪਾਰਕਿੰਗ ਦੇ ਤਹਿਤ ਜਿਹੜੇ ਚਲਾਨ ਕੀਤੇ ਜਾ ਰਹੇ ਨੇ, ਟ੍ਰੈਫਿਕ ਪੁਲਿਸ ਦੇ ਵੱਲੋਂ ਵੱਖ-ਵੱਖ ਥੀਮ ਤੇ ਕੰਮ ਕਰਦਿਆਂ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਜਾਰੀ ਹੈ ਤੇ ਪੁਲਿਸ ਵੱਲੋਂ ਕਿਸੇ ਵੀ ਅਜਿਹੇ ਸ਼ਖਸ ਦੇ ਨਾਲ ਢਿੱਲ ਨਹੀਂ ਕੀਤੀ ਜਾਵੇਗੀ ਜੋ ਕਿ ਨਿਯਮਾਂ ਦੀ ਉਲੰਘਣਾ ਕਰਦਾ ਹੈ। ਤਾਂ ਇਸ ਮੌਕੇ ਦੱਸ ਦਈਏ ਕਿ ਰੇਸ਼ਮ ਸਿੰਘ ਬਰਾੜ ਜ਼ੋਨ ਇੰਚਾਰਜ 4 ਤੇ ਇਸ ਦੇ ਨਾਲ ਹੋਰ ਅਧਿਕਾਰੀ ਐਸਐਚਓ ਸੁਖਪਾਲ ਕੌਰ ਵੀ ਮੌਜੂਦ ਸਨ।
ਦਾ ਚਲਾਨ ਕੀਤਾ ਜੀ। ਰੋਂਗ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਹੈ।
ਮਤਲਬ ਜਿਹੜੇ ਰੋਡ ਤੇ ਗੱਡੀਆਂ ਰੋਡ ਖੜੀਆਂ
ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੀ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਨੇ ਇੱਥੇ ਬਹੁਤ ਗਲਤ ਟਰੱਕ ਵਗੈਰਾ, ਜਿੱਦਾਂ ਤੂੜੀ ਵਾਲੇ ਟਰੱਕ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ, ਇੱਥੇ ਰੋਡ ਤੇ ਲਾ ਕੇ ਚੱਲ ਜਾਂਦੇ ਆ, ਜੋ ਐਕਸੀਡੈਂਟ ਦਾ ਕਾਰਨ ਬਣਦੇ ਆ। ਤੇ ਬਾ ਹੁਕਮ ਸੀਪੀ ਸਾਹਿਬ, ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਰੋਂਗ ਪਾਰਕਿੰਗ।
ਡਾਕਟਰ ਸਾਹਿਬ, ਇੱਧਰ ਦੂਜੀ ਸਾਈਡ ਕਾਫੀ ਜਗ੍ਹਾ ਹੈਗੀ, ਲੇਕਿਨ ਫਿਰ ਵੀ ਇਹਦੇ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਆ ਜਾਂ ਉਹਨਾਂ ਦੇ ਕਸਟਮਰ ਆ, ਉਹ ਇੱਥੇ ਲਗਾ ਕੇ ਜਾਂਦੇ ਆ।
ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਅਵੇਅਰ ਕਰਦੇ ਹਾਂ ਵੀ ਇਹ ਤੁਸੀਂ ਜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੇ ਆ।
ਹਾਂਜੀ ਸਰ।
ਤੇ ਪਰ ਇਹ ਨਹੀਂ ਇਹ ਮੰਨਦੇ, ਇਸ ਕਰਕੇ ਹੁਣ ਇਹੀ ਚਲਾਨ ਕਰ ਰਹੇ ਇਹਨਾਂ ਦੇ, ਅਵੇਅਰ ਵੀ ਕਰ ਰਹੇ ਹਾਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ, ਤੇ ਅਸੀਂ ਬੋਰਡ ਵੀ ਲਾ ਰਹੇ ਹਾਂ, ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਹਾਂ ਕਿ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਆ।
ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ ਤੇ ਏਡੀਸੀਪੀ ਟ੍ਰੈਫਿਕ ਸ਼੍ਰੀ ਗੁਰਪ੍ਰੀਤ ਕੌਰ ਪੁਰੇਵਾਲ ਜੀ, ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਵੀ ਆਪਾਂ ਟ੍ਰੈਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰੈਫਿਕ ਰੂਲਸ ਨੂੰ ਲੈ ਕੇ। ਉਹਦੇ ਵਿੱਚ ਮਲਟੀਪਲ ਥੀਮ ਨੇ। ਅੱਜ ਜੋ ਅਸੀਂ ਇੱਕ ਥੀਮ ਹੈ, ਉਹ ਹੈਗੀ ਸਾਡੀ ਅਨਆਥੋਰਾਈਜ਼ਡ ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ। ਅਸੀਂ ਸਾਰੇ ਸ਼ਹਿਰ ਵਿੱਚ, ਮੈਂ ਜਿਹੜੇ ਮੇਰੇ ਦੂਜੇ ਕਾਊਂਟਰ ਪਾਰਟ ਨੇ ਏਸੀਪੀ ਗੁਰਦੇਵ ਸਿੰਘ ਜੀ, ਉਹ ਵੀ ਆਪਣੇ ਕਰ ਰਹੇ ਨੇ। ਸਾਡੇ ਸਾਰੇ ਜ਼ੋਨ ਇੰਚਾਰਜਸ ਵੀ ਆਪਣੇ ਏਰੀਆ 'ਚ ਸਪੈਸ਼ਲ ਡਰਾਈਵ ਕਰ ਰਹੇ ਨੇ। ਨੋ ਪਾਰਕਿੰਗ ਏਰੀਆ 'ਚ ਅਨਆਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਹੈ ਨੋ ਪਾਰਕਿੰਗ ਏਰੀਆ, ਇੱਥੇ ਪਾਰਕਿੰਗ ਨਾ ਕੀਤੀ ਜਾਵੇ।
ਸਰ, ਬੀਤੇ ਦਿਨੀ ਕਈ ਜਿੱਦਾਂ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਏ, ਈ ਰਿਕਸ਼ਾ ਵਾਲੇ ਜਿੱਦਾਂ ਲੋਕਾਂ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ, ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਜਿਹੜੀ ਡਰਾਈਵ ਵੀ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ, ਲੇਕਿਨ ਲੱਗਦਾ ਵੀ ਇਦਾਂ ਦਾ ਕੁਝ ਦਿਖ ਰਿਹਾ, ਲੋਕ ਫੇਰ ਵਰਦੀਆਂ ਪਾਣੀ ਛੱਡ ਕੇ, ਪਤਾ ਹੀ ਨਹੀਂ ਲੱਗਦਾ ਵੀ ਆਟੋ ਵਾਲਾ ਹੈ ਜਾਂ ਨਹੀਂ।
ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ, ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇਦਾਂ ਦੇ, ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ।
ਜੀ ਜੀ
ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ, ਮੈਂ ਮੰਨਦਾ ਵੀ most of the crime is traced, ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਹੂੰ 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 ਹੂੰ
ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾਜ਼ ਦੀ, ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਲੇਟ ਕਰਦਾ, ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ, ਜਿਹੜਾ ਵਾਇਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ।
ਜੀ ਹੂੰ।
ਰਹੀ ਗੱਲ ਯੂਨੀਫਾਰਮ ਦੀ, ਪੁਆਇੰਟ ਟੇਕਨ, ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ 'ਚ ਹੈ ਉਸ ਨੂੰ ਵੀ ਇੰਕਲੂਡ ਕਰਾਂਗੇ ਐਂਡ ਜੋ ਬਣਦੀ ਵਾਇਲੇਸ਼ਨ ਦੇ ਚਲਾਨ ਹੈ, ਅਵੇਅਰਨੈਸ ਹੈ, ਸਾਰਾ ਕੁਝ ਕੀਤਾ ਜਾਏ।
ਸਰ, ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ, ਇਹਨਾਂ ਦੇ ਚਲਾਨ ਕੱਟੇ ਜਾ ਰਹੇ ਜੀ?
ਬਿਲਕੁਲ ਜੀ, ਤਾਂ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਹੈ, ਹੁਣੇ ਵੀ ਕੀਤੇ ਗਏ ਨੇ। ਜੋ ਤੁਹਾਡੇ ਸਾਹਮਣੇ ਗੱਡੀ ਇੱਕ ਦੋ ਦਿਖ ਰਹੀਆਂ ਤੁਹਾਨੂੰ ਕੈਮਰਾ 'ਚ, ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ।
Audio Jungle.